Kolkata ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਕਤਲ ਅਤੇ ਜ਼ਬਰ ਜਨਾਹ ਦੇ ਮਾਮਲੇ ਨੂੰ ਲੈ ਕੇ ਜੋ ਮਾਹੌਲ ਲਗਾਤਾਰ ਹੁਣ ਭਖਿਆ ਹੋਇਆ, ਦੇਸ਼ ਭਰ ਦੇ ਡਾਕਟਰਾਂ ਦੇ ਵਿੱਚ ਰੋਸ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਇਹ ਓਪੀਡੀ ਸੇਵਾਵਾਂ ਬੰਦ ਰੱਖਣ ਦਾ ਐਲਾਨ ਕੀਤਾ ਗਿਆ। ਐਮਰਜੈਂਸੀ ਅਤੇ ਕਾਨੂੰਨੀ ਮੈਡੀਕਲ ਸੇਵਾਵਾਂ ਜਾਰੀ ਜ਼ਰੂਰ ਰਹਿਣਗੀਆਂ, ਪਰ ਉੱਥੇ ਹੀ ਓਪੀਡੀ ਸੇਵਾਵਾਂ ਦਾ ਜੇ ਲਗਾਤਾਰ ਜ਼ਿਕਰ ਕੀਤਾ ਜਾਵੇ ਤਾਂ ਉਹਨਾਂ ਨੂੰ ਫਿਲਹਾਲ ਦੇ ਲਈ ਠੱਪ ਰੱਖਿਆ ਜਾਵੇਗਾ, ਕਿਉਂਕਿ ਡਾਕਟਰਾਂ ਦੇ ਵਿੱਚ ਰੋਸ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਦੇਸ਼ ਭਰ ਦੇ ਡਾਕਟਰ ਜੋ ਕਿ ਲਗਾਤਾਰ ਰੋਸ ਪ੍ਰਦਰਸ਼ਨ ਕਰ ਰਹੇ ਨੇ। ਕੋਲਕਾਤਾ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਕਤਲ ਅਤੇ ਜ਼ਬਰ ਜਨਾਹ ਦਾ ਇਹ ਪੂਰਾ ਮਾਮਲਾ ਜੋ ਕਿ ਹੁਣ ਲਗਾਤਾਰ ਦੇਸ਼ ਦੇ ਵਿੱਚ ਭਖਦਾ ਜਾ ਰਿਹਾ ਹੈ। ਐਮਰਜੈਂਸੀ ਅਤੇ ਕਾਨੂੰਨੀ ਮੈਡੀਕਲ ਸੇਵਾਵਾਂ ਜਾਰੀ ਜ਼ਰੂਰ ਰਹਿਣਗੀਆਂ। ਰੋਸ ਦੇ ਵਿੱਚ Punjab Civil Medical Services Association ਯਾਨੀ ਕਿ PCMSA ਨੇ ਐਲਾਨ ਇਹ ਕਰ ਦਿੱਤਾ ਹੈ ਕਿ ਪੰਜਾਬ ਦੇ ਵਿੱਚ OPD ਸੇਵਾਵਾਂ ਨੂੰ ਬੰਦ ਰੱਖਿਆ ਜਾਵੇਗਾ। ਉੱਥੇ ਹੀ ਐਮਰਜੈਂਸੀ ਤੇ ਕਾਨੂੰਨੀ ਮੈਡੀਕਲ ਸੇਵਾਵਾਂ ਜਾਰੀ ਜ਼ਰੂਰ ਰਹਿਣਗੀਆਂ। ਦੇਸ਼ ਭਰ ਦੇ ਡਾਕਟਰਾਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਰੋਸ ਪ੍ਰਦਰਸ਼ਨ ਡਾਕਟਰਾਂ ਵੱਲੋਂ ਲਗਾਤਾਰ ਕੀਤੇ ਜਾ ਰਹੇ ਨੇ। ਉੱਥੇ ਹੀ ਜੋ ਕੋਲਕਾਤਾ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਕਤਲ ਅਤੇ ਜ਼ਬਰ ਜਨਾਹ ਦਾ ਇਹ ਪੂਰਾ ਮਾਮਲਾ ਹੈ, ਉਸ ਨੂੰ ਲੈ ਕੇ ਡਾਕਟਰਾਂ ਦੇ ਵਿੱਚ ਰੋਸ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਕੋਲਕਾਤਾ ਦੇ ਵਿੱਚ ਜੋ ਪੂਰਾ ਮਾਮਲਾ ਹੋਇਆ, ਉਸ ਨੂੰ ਲੈ ਕੇ ਮਾਹੌਲ ਦੇਸ਼ ਭਰ ਦੇ ਵਿੱਚ ਭਖਿਆ ਹੋਇਆ ਤੇ ਡਾਕਟਰ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਮੰਗ ਇੱਥੇ ਡਾਕਟਰਾਂ ਵੱਲੋਂ ਲਗਾਤਾਰ ਚੁੱਕੀ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ ਓਪੀਡੀ ਸੇਵਾਵਾਂ ਨੂੰ ਬੰਦ ਰੱਖਿਆ ਜਾਵੇਗਾ। ਇਸ ਦੇ ਨਾਲ ਹੀ ਐਮਰਜੈਂਸੀ ਤੇ ਕਾਨੂੰਨੀ ਮੈਡੀਕਲ ਸੇਵਾਵਾਂ ਦੇ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਉਹ ਜਾਰੀ ਜ਼ਰੂਰ ਰਹਿਣਗੀਆਂ। ਰੋਸ ਦੇ ਵਿੱਚ Punjab Civil Medical Services Association ਵੱਲੋਂ ਇਹ ਐਲਾਨ ਅੱਜ ਦੇ ਲਈ ਕੀਤਾ ਗਿਆ। ਹਾਲਾਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਡਾਕਟਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਸ਼ ਭਰ ਦੇ ਡਾਕਟਰ ਜੋ ਕਿ ਸੜਕਾਂ ਤੇ ਉਤਰ ਰਹੇ ਨੇ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਡਾਕਟਰਾਂ ਨੂੰ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਮੰਗ ਇੱਥੇ ਲਗਾਤਾਰ ਕੀਤੀ ਜਾ ਰਹੀ ਹੈ। ਤੇ ਇਸੇ ਖਬਰ ਤੇ ਹੋਰ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਭਰਤ ਸ਼ਰਮਾ ਅੰਮ੍ਰਿਤਸਰ ਤੋਂ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਭਰਤ, ਜਿਸ ਤਰੀਕੇ ਨਾਲ ਕੋਲਕਾਤਾ ਦੇ ਵਿੱਚ ਜੋ ਵੀ ਮਾਮਲਾ ਹੋਇਆ, ਕਿਸੇ ਤੋਂ ਵੀ ਉਹ ਲੁਕਿਆ ਨਹੀਂ ਹੈ, ਪੂਰਾ ਦੇਸ਼ ਉਸ ਘਟਨਾ ਨੇ ਹਿਲਾ ਕੇ ਰੱਖ ਦਿੱਤਾ ਹੈ। ਉੱਥੇ ਹੀ ਹਰ ਪਾਸੇ ਡਾਕਟਰਾਂ ਦੇ ਵਿੱਚ ਰੋਸ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ, ਚਾਹੇ ਅਸੀਂ ਪੰਜਾਬ ਦਾ ਜ਼ਿਕਰ ਕਰੀਏ, ਚਾਹੇ ਅਸੀਂ ਦੇਸ਼ ਭਰ ਦੇ ਡਾਕਟਰਾਂ ਦਾ ਜ਼ਿਕਰ ਕਰੀਏ। ਅੰਮ੍ਰਿਤਸਰ ਦਾ ਕਿਹੋ ਜਿਹਾ ਮਾਹੌਲ ਹੈ? ਹਾਲਾਂਕਿ ਓਪੀਡੀ ਸੇਵਾਵਾਂ ਜ਼ਰੂਰ ਬੰਦ ਰੱਖਣ ਦਾ ਐਲਾਨ ਇੱਥੇ ਕਰ ਦਿੱਤਾ ਗਿਆ, ਪਰ ਮਾਹੌਲ ਕਿਹੋ ਜਿਹਾ ਵੇਖਣ ਨੂੰ ਮਿਲ ਰਿਹਾ? ਲੋਕ ਇੱਥੇ ਇਲਾਜ ਦੇ ਲਈ ਆ ਰਹੇ ਹੋਣਗੇ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ ਹੋਵੇਗਾ। ਕੀ ਕੁਝ ਭਰਤ ਜਾਣਕਾਰੀ?
ਬਿਲਕੁਲ ਕੁਲਵਿੰਦਰ, ਤੁਹਾਨੂੰ ਦੱਸਦੇ ਕਿ 9 ਅਗਸਤ ਵਾਲੇ ਦਿਨ ਕਲਕੱਤਾ ਵਿਖੇ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਜੱਬਰ ਜਨਾਹ ਜਿਹੜਾ ਮਾਮਲਾ ਸਾਹਮਣੇ ਆਇਆ, ਉਸ ਤੋਂ ਬਾਅਦ ਉਸ ਨਾਲ ਜਿਹੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਇਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਡਾਕਟਰ ਦੇ ਵਿੱਚ ਜਿਹੜਾ ਕਾਫੀ ਰੋਸ਼ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਅੱਜ ਤੁਹਾਨੂੰ ਦੱਸਿਆ ਅੱਜ ਪੂਰੇ ਪੰਜਾਬ ਭਰ ਦੇ ਸਰਕਾਰੀ ਹਸਪਤਾਲ ਵਿੱਚ ਜਿਹੜਾ ਡਾਕਟਰਾਂ ਦੇ ਵੱਲੋਂ ਓਪੀਡੀਜ਼ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਇਸ ਤੋਂ ਚਲਦੇ ਅਸੀਂ ਅੱਜ ਮੌਜੂਦ ਹਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਤਾਦਾਦ ਜਿਹੜੇ ਡਾਕਟਰ ਹੈ ਉਹ ਇਕੱਠੇ ਹੋਏ ਚੁੱਕੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਪੋਸਟਰ ਹੱਥ ਵਿੱਚ ਫੜੇ ਹੋਏ ਨੇ ਤੇ ਵੀ ਵਾਂਟ ਜਸਟਿਸ, ਕਿਉਂਕਿ ਔਰ 9 ਅਗਸਤ ਨੂੰ ਜਿਹੜਾ ਮਾਮਲਾ ਵਾਪਰਿਆ ਸੀਗਾ ਤੇ ਅੱਜ ਜਿਹੜੀ ਕਿਤੇ ਨਾ ਕਿਤੇ 16 ਅਗਸਤ ਹੋ ਚੁੱਕੀ ਆ, ਇੱਕ ਹਫ਼ਤੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ, ਪਰ ਹਜੇ ਤੱਕ ਜਿਹੜੇ ਡਾਕਟਰ ਆ, ਜੋ ਹਜੇ ਤੱਕ ਕਾਰਵਾਈ ਕੀਤੀ ਗਈ ਪੁਲਿਸ ਦੇ ਵੱਲੋਂ, ਉਸ ਦੇ ਨਾਲ ਜਿਹੜੇ ਸੰਤੁਸ਼ਟ ਨਹੀਂ ਆ। ਤੁਹਾਨੂੰ ਦੱਸ ਕਿ ਵੱਡੀ ਤਾਦਾਦ ਤੇ ਜਿਹੜੇ ਲੋਕ ਹੈ, ਪੇਸ਼ੈਂਟ ਆ, ਉਹ ਇੱਥੇ ਆਪਣਾ ਇਲਾਜ ਕਰਾਉਣ ਨਹੀਂ ਆਉਂਦੇ। ਅਸੀਂ ਗੱਲਬਾਤ ਵੀ ਕਰਾਂਗੇ। ਮੈਮ, ਕੀ ਨਾਮ ਹੈ ਤੁਹਾਡਾ?
मेरा नाम डॉक्टर संकाशा शर्मा है। मैं आरडीए में प्रेस सेक्रेटरी के रोल पे हूँ।
ਮੈਮ, ਜਿਸ ਤਰ੍ਹਾਂ 9 ਅਗਸਤ ਨੂੰ ਜੋ ਘਟਨਾ ਵਾਪਰੀ ਸੀ ਕਲਕੱਤਾ, ਉਸੇ ਸੰਬੰਧੀ ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
मैं बस ये कहना चाहती हूँ कि हम सबको पता है कि इंसिडेंट्स ऑल ओवर इंडिया उठते रहे टाइम टू टाइम। सबको पता है डॉक्टर्स के साथ कोई ना कोई बदतमीज़ी या कुछ ना कुछ होता रहे, पर ये इंसिडेंट हम सबके लिए एक वेकअप कॉल है कि हम सबको अब उठने की ज़रूरत है, हमें ये देखने की ज़रूरत है कि डॉक्टर्स जो हैं वो अगर अपनी वर्क प्लेस पे सेफ नहीं, वो पेशेंट को कम्प्लीटली कैसे देख पाएंगे? अगर हर वक्त मुझे ये डर रहेगा कि मेरे साथ कुछ हो जाएगा आगे, तो मैं कैसे पेशेंट को वो सेफ्टी प्रोवाइड कर पाऊँगी या वो ट्रीटमेंट प्रोवाइड कर पाऊँगी जो मैं करना चाहती हूँ। तो मेरी बस सबसे इतनी ही डिमांड है और इतनी रिक्वेस्ट है कि प्लीज़ हम सबको सपोर्ट शो करें ताकि हम सब जो भी हमारी डिमांड्स है उसको मीट कर सके। जो जस्टिस है जो मिलना चाहिए उस लड़की को, एक लड़की को मिलेगा मतलब हर लड़की को इस इंडिया में वो जस्टिस प्रोवाइड किया जा रहा है, उस चीज़ को कंसिडर किया जाए बाय एवरीवन। और बस इतना ही कहना चाहती हूँ।
तो मैम, आज ओपीडी सारी बंद रहेगी, पेशेंट्स को भी लगता है कि थोड़ा मुश्किलों का सामना करना पड़ेगा।
हाँ जी, थोड़ा बहुत, लेकिन हमारी उम्मीद ये है कि वो सब समझेंगे कि हम इस वक्त बहुत ही मुश्किल स्थिति में हैं और हम सब चाहते हैं कि बस वो हमें थोड़ा सा सपोर्ट शो करें और उनके सपोर्ट के साथ हम आगे हमारी जो डिमांड्स हैं उन्हें पूरी कर सकें।
तो ਇਸ ਤਰ੍ਹਾਂ ਇੱਕ ਹਫ਼ਤੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ, ਜੋ ਹਜੇ ਤੱਕ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ, ਉਸ ਤੋਂ ਮੈਮ ਸੰਤੁਸ਼ਟ ਨਹੀਂ ਹੋ ਤੁਸੀਂ ਮੈਮ?
नहीं, बिल्कुल नहीं, क्योंकि आप मुझे खुद बताइए, आप अगर यही सवाल मैं आपसे पूछूं, आपको तो इस इंसिडेंट के बारे में शायद मुझसे भी ज़्यादा पता होगा, आप खुद जर्नलिस्ट हैं, आपको लगता है कि ये संतुष्ट होने के लिए काफ़ी है? क्योंकि जो आपने खुद ही देखा होगा वीडियोज़ और फोटोज़ आ रही है जिसमें सारा एविडेंस डिस्ट्रॉय किया जा रहा है, तो सेफ्टी क्वेश्चन हमेशा यही रहता है कि एंड में जस्टिस कहाँ ग्रांट हुआ और किस तरीके से ग्रांट हुआ, कि इस चीज़ को ये कैसे आगे कंडक्ट करेंगे। हमारी बस एक ही गुहार है कि प्लीज़ जस्टिस प्रोवाइड किया जाए, प्लीज़ सेफ्टी मेजर्स प्रोवाइड किए जाएँ ताकि डॉक्टर्स अपना काम सही तरीके से कर सकें।
तो मैम, क्या लगता है कि डॉक्टर आज के टाइम पर मैम सेफ नहीं है? क्या लगता है कि सेफ्टी इशू है पूरे पंजाब में या पूरे देश की बात की जाए?
मैं इस चीज़ को बस एक ही शब्द में बोलूँगी, ये पहला इंसिडेंट नहीं है जो सामने आया है, बहुत से इंसिडेंट सामने आ चुके हैं। अगर मैं उन सबको एक साथ रख के सोचूं तो ये सवाल तो खड़ा हमेशा ही रहेगा कि क्या सब प्रोटेक्टेड है या नहीं।
ਤਾਂ ਬਿਲਕੁਲ ਲਗਾਤਾਰ ਨੂੰ ਤਸਵੀਰਾਂ ਵਿਖਾ ਰਿਹਾ ਕਿ ਸਾਰੇ ਜਿਹੜੇ ਡਾਕਟਰ ਆ ਉਹ ਇੱਥੇ ਪਹੁੰਚੇ ਹੋਏ ਆ ਤੇ ਕਿਤੇ ਨਾ ਕਿਤੇ ਵੀ ਵਾਂਟ ਜਸਟਿਸ ਜਿਹੜੀ ਉਹਨਾਂ ਵੱਲੋਂ ਗੱਲਬਾਤ ਕੀਤੀ ਜਾ ਰਹੀ। ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਰ 9 ਅਗਸਤ ਨੂੰ ਸਰ ਸਾਰਾ ਮਾਮਲਾ ਵਾਪਰਿਆ ਸੀਗਾ ਕਲਕੱਤਾ ਵਿਖੇ, ਇੱਕ ਹਫ਼ਤੇ ਤੋਂ ਸਰ ਉੱਪਰ ਦਾ ਸਮਾਂ ਹੋ ਚੁੱਕਾ ਤੇ ਕੀ ਲੱਗਦਾ ਕਿ
ਠੀਕ ਹੈ ਭਰਤ, ਤੁਸੀਂ ਫਿਲਹਾਲ ਲਗਾਤਾਰ ਆਪਣੀ ਗੱਲਬਾਤ ਜਾਰੀ ਰੱਖੋ। ਅਸੀਂ ਫਿਲਹਾਲ ਲੁਧਿਆਣਾ ਦਾ ਵੀ ਰੁਖ ਕਰ ਲੈਂਦੇ ਹਾਂ। ਲੁਧਿਆਣਾ ਤੋਂ ਸਾਡੇ ਸਹਿਯੋਗੀ ਤਰਸੇਮ ਭਾਰਦਵਾਜ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਤਾਂ ਤਰਸੇਮ, ਇੱਥੇ ਕਿਹੋ ਜਿਹਾ ਮਾਹੌਲ ਵੇਖਣ ਨੂੰ ਮਿਲ ਰਿਹਾ? ਜਿਸ ਤਰੀਕੇ ਨਾਲ ਭਰਤ ਨੇ ਅੰਮ੍ਰਿਤਸਰ ਦੀਆਂ ਤਸਵੀਰਾਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤੀਆਂ, ਤੇ ਲੁਧਿਆਣਾ ਦਾ ਕਿਹੋ ਜਿਹਾ ਹਾਲ ਹੈ? ਡਾਕਟਰਾਂ ਦੇ ਵਿੱਚ ਇੱਥੇ ਵੀ ਗੁੱਸਾ ਫੁੱਟਦਾ ਨਜ਼ਰ ਆ ਰਿਹਾ, ਕਿਹੋ ਜਿਹਾ ਮਾਹੌਲ ਇੱਥੇ ਵੇਖਣ ਨੂੰ ਮਿਲ ਰਿਹਾ?
ਹਾਂ ਬਿਲਕੁਲ, ਜਿਸ ਤਰ੍ਹਾਂ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਡਾਕਟਰਾਂ ਵੱਲੋਂ ਸਿਵਲ ਹਸਪੀਟਲ ਦੀ ਓਪੀਡੀ ਬੰਦ ਕੀਤੀ ਗਈ, ਜਿਸ ਨੂੰ ਲੈ ਕੇ ਇਹ ਜਿਹੜਾ ਹੈਗਾ ਕੋਲਕਾਤਾ ਦੇ ਵਿੱਚ ਘਟਨਾ ਵਾਪਰੀ ਆ, ਉਸ ਨੂੰ ਲੈ ਕੇ ਡਾਕਟਰਾਂ ਦੇ ਵਿੱਚ ਰੋਸ ਆ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਲੁਧਿਆਣਾ ਦੀ ਓਪੀਡੀ ਬਿਲਕੁਲ ਸਿਵਲ ਹਸਪੀਟਲ ਦੇ ਵਿੱਚ ਖੜਿਆ, ਜਿੱਥੇ ਓਪੀਡੀ ਬੰਦ ਆ। ਪਹਿਲੀ ਵਾਰ ਹੋਇਆ ਜਿੱਥੇ ਕਿ ਓਪੀਡੀ ਨੂੰ ਜਿਹੜਾ ਤਾਲਾ ਲਗਾਇਆ ਗਿਆ ਹੈਗਾ, ਅਦਰਵਾਈਜ਼ ਐਮਰਜੈਂਸੀ ਸੇਵਾ ਚੱਲ ਰਹੀ ਨੇ। ਓਪੀਡੀ ਨੂੰ ਤਾਲਾ ਲਗਾ ਕੇ ਇਹ ਡਾਕਟਰਾਂ ਵੱਲੋਂ ਜਿਹੜਾ ਹੈਗਾ ਆਪਣਾ ਪ੍ਰਦਰਸ਼ਨ ਜਿਹੜਾ ਰੋਸ ਜਤਾਇਆ ਜਾ ਰਿਹਾ। ਫਿਲਹਾਲ ਇੱਥੇ ਜਿਹੜੇ ਡਾਕਟਰ ਨੇ ਥੋੜੀ ਦੇਰ ਤੱਕ ਉਹ ਇਕੱਠੇ ਹੋਣਗੇ, ਲੇਕਿਨ ਜਿਹੜਾ ਹੈਗੇ ਨੇ ਪੇਸ਼ੈਂਟ ਜਿਹੜੇ ਵੱਖ-ਵੱਖ ਥਾਵਾਂ ਤੋਂ ਇੱਥੇ ਆਏ ਸੀਗੇ ਇਲਾਜ ਕਰਾਉਣ ਲਈ, ਉਹ ਬੈਠੇ ਨੇ ਇੱਥੇ ਇੰਤਜ਼ਾਰ ਕਰ ਰਹੇ ਨੇ ਵੀ ਡਾਕਟਰ ਆਉਣਗੇ, ਲੇਕਿਨ ਪਰ ਕਿਤੇ ਨਾ ਕਿਤੇ ਡਾਕਟਰ ਇਹਨਾਂ ਦੇ ਵਿੱਚ ਵੀ ਰੋਸ ਹੈਗਾ ਵੀ ਸਾਨੂੰ ਦੱਸਿਆ ਨਹੀਂ ਗਿਆ ਹੈਗਾ। ਅਸੀਂ ਗੱਲ ਕਰਾਂਗੇ ਕੁਝ ਪੇਸ਼ੈਂਟ ਇੱਥੇ, ਕੀ ਕਹਿਣਾ ਚਾਹੁੰਦੇ ਜੀ, ਕਿੱਥੋਂ ਆਏ ਸੀ ਜੀ? ਅੱਛਾ ਜੀ, ਕੀ ਅੱਜ ਕੀ ਪਤਾ ਲੱਗਿਆ ਇੱਥੇ ਆ ਕੇ?
ਇੱਥੇ ਆ ਕੇ ਪਤਾ ਲੱਗਿਆ ਕਿ ਤਾਲਾ ਲੱਗਿਆ ਹੋਇਆ ਵਾ। ਪਹਿਲਾਂ ਐਮਰਜੈਂਸੀ ਅਸੀਂ ਰਿਪੋਰਟ ਕੀਤੀ, ਅਸੀਂ ਕਿਹਾ ਡਾਕਟਰ ਦਿਖਾ ਦਿਓ, ਹੁਣ ਡਾਕਟਰ ਹੈ ਹੀ ਨਹੀਂ।
ਹਾਂ ਹਾਂ, ਨਹੀਂ, ਡਾਕਟਰਾਂ ਦਾ ਇੱਕ ਕਤਲ ਹੋਇਆ ਡਾਕਟਰ ਦਾ, ਤਾਂ ਕਰਕੇ ਡਾਕਟਰ, ਹਾਂ ਤੁਹਾਨੂੰ ਪਹਿਲਾਂ ਨਹੀਂ ਦੱਸਿਆ ਗਿਆ ਹੈਗਾ। ਕੀ ਕਹਿਣਾ ਚਾਹੁੰਦੇ ਜੀ, ਕਿੱਥੋਂ ਆਏ? ਹਾਂ, ਕੀ ਕਹਿੰਦੇ ਹੁਣ ਕਿੰਨਾ ਕੁ ਦਿੱਕਤ ਆ ਰਹੀ ਹੈ ਤੁਹਾਨੂੰ?
ਬਹੁਤ ਦਿੱਕਤ ਆ ਰਹੀ ਹੈ, ਕੌਣ ਦੇਖੂਗਾ?
ਬਿਲਕੁਲ ਪੇਸ਼ੈਂਟ ਬੜੀ ਦਿੱਕਤ ਆ ਰਹੀ ਹੈ ਜੀ। ਹੋਰ ਕੀ ਕਹਿਣਾ ਚਾਹੁੰਦੇ ਹੋ?
ਜੀ
आ रहे हैं, भी लगा डॉक्टर मिल ही नहीं रहे, तो सभी को दिक्कत हो रही है।
ਹਾਂ ਹਾਂ,
कहाँ कहाँ से लोग आए हैं, एक की वजह से सबको दिक्कत हो रही है।
ये तो हड़ताल है कि सारे कर्मचारी तो सारे अंदर बैठे हैं, डॉक्टर अंदर बैठे हैं।
ਕੀ ਕਹਿਣਾ ਚਾਹੁੰਦੇ ਜੀ?
जब हड़ताल है तो आए किस लिए, अंदर बैठे किस लिए हैं? अंदर देखो तुम सारे लोग बैठे हैं, ये बाहर से ताला लगा के बस जनता के बेवकूफ बनाए जा रहे हैं।
कोई कुछ बता भी नहीं रहा है।
ਬਿਲਕੁਲ, ਜਿਸ ਤਰ੍ਹਾਂ ਨਾਲ ਤੁਸੀਂ ਦੇਖਿਆ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਵੈਸੇ ਬਿਲਕੁਲ ਡਾਕਟਰ ਨੇ ਜਿਹੜੀ ਇੱਕ ਪ੍ਰੋਟੈਸਟ ਕਰ ਰਹੇ, ਜਿਹੜਾ ਕਿ ਇੱਕ ਕਤਲ ਹੋਇਆ ਲੜਕੀ ਦਾ, ਡਾਕਟਰ ਦਾ ਕਤਲ, ਉਹਦੇ ਇਨਸਾਫ ਮੰਗ ਰਹੇ, ਲੇਕਿਨ ਪਰ ਆਮ ਲੋਕ ਨੇ ਜਿਹੜੇ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਵੀ ਅੱਜ ਜਿਹੜਾ ਹੈਗਾ ਓਪੀਡੀ ਬੰਦ ਰਹੂਗੀ, ਬੜੀ ਦੂਰ ਤੋਂ ਜਿਹੜਾ ਸਿਵਲ ਹਸਪੀਟਲ ਆਸ ਲੈ ਕੇ ਦਵਾਈ ਲੈਣ ਆਏ ਸੀ, ਲੇਕਿਨ ਉਹਨਾਂ ਨੂੰ ਇੱਥੇ ਜਿਹੜਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਉਹਨਾਂ ਵੱਲੋਂ ਜਿਹੜਾ ਹੈਗਾ ਕਾਫੀ ਪਰੇਸ਼ਾਨੀ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੀ ਜਿਹੜੀ ਸਿਵਲ ਹਸਪੀਟਲ ਦੀ ਓਪੀਡੀ ਹੈ, ਤਕਰੀਬਨ 500 ਤੋਂ ਵੱਧ ਰੋਜ਼ ਇੱਥੇ ਪੇਸ਼ੈਂਟ ਆਉਂਦੇ ਨੇ, ਲੇਕਿਨ ਹੈਗਾ ਇਹ ਬਿਲਕੁਲ ਬੰਦ ਕੀਤੀ ਗਈ ਹੈ, ਤਾਲਾ ਲੱਗਿਆ ਹੋਇਆ।
ਠੀਕ ਹੈ
ਲੇਕਿਨ ਬੇਸ਼ੱਕ ਡਾਕਟਰਸ ਨੇ ਪ੍ਰੋਟੈਸਟ ਕਰ ਰਹੇ ਨੇ, ਆਪਣਾ ਡਾਕਟਰਾਂ ਨੇ ਰੋਸ ਪ੍ਰਦਰਸ਼ਨ ਕਰਨਾ, ਪਰ ਆਮ ਲੋਕ ਨੇ ਜਿਹੜੇ ਇਹ ਇੱਥੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ।
ਜੀ,
ਆਮ ਲੋਕ ਇੱਥੇ ਖੜੇ ਨੇ, ਵੇਟ ਕਰ ਰਹੇ ਨੇ ਵੀ ਹੁਣ ਓਪੀਡੀ ਖੁੱਲੂਗੀ, ਹੁਣ ਅਸੀਂ ਜਾਵਾਂਗੇ ਅੰਦਰ, ਲੇਕਿਨ ਪਰ ਇਹਨਾਂ ਲੋਕਾਂ ਨੂੰ ਨਹੀਂ ਪਤਾ।
ਠੀਕ ਹੈ। ਤਰਸੇਮ, ਤੁਸੀਂ ਲਗਾਤਾਰ ਸਾਡੇ ਨਾਲ ਤਸਵੀਰਾਂ ਸਾਂਝਾ ਕਰਦੇ ਰਹੋ। ਅਸੀਂ ਅੰਮ੍ਰਿਤਸਰ ਦਾ ਇੱਕ ਵਾਰੀ ਰੁਖ ਕਰ ਲੈਂਦੇ ਹਾਂ। ਭਰਤ ਸਾਡੇ ਸਹਿਯੋਗੀ ਲਗਾਤਾਰ ਅੰਮ੍ਰਿਤਸਰ ਦਾ ਮਾਹੌਲ ਸਾਨੂੰ ਦਿਖਾ ਰਿਹਾ। ਹਸਪਤਾਲ ਦੇ ਵਿੱਚ ਜੋ ਡਾਕਟਰ ਰੋਸ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਭਰਤ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਭਰਤ, ਜਿਸ ਤਰੀਕੇ ਨਾਲ ਇੱਥੇ ਪ੍ਰੋਟੈਸਟ ਇਹਨਾਂ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ, ਡਾਕਟਰ ਲਗਾਤਾਰ ਇਸ ਇਨਸਾਫ ਦੀ ਮੰਗ ਕਰ ਰਹੇ ਨੇ, ਜ਼ਰੂਰ ਡਾਕਟਰਾਂ ਦੇ ਨਾਲ ਗੱਲਬਾਤ ਕਰੋ ਕਿ ਜੇ ਕੋਈ ਵੀ ਇਨਸਾਫ ਜਾਂ ਫਿਰ ਪੀਜੀਆਈ ਦਾ ਵੀ ਅਸੀਂ ਜ਼ਿਕਰ ਕੀਤਾ ਜਾਵੇ, ਪੀਜੀਆਈ ਦੇ ਡਾਕਟਰ ਵੀ ਸੜਕਾਂ ਤੇ ਉਤਰੇ ਨੇ, ਉੱਥੇ ਵੀ ਸੁਰੱਖਿਆ ਨੂੰ ਯਕੀਨੀ ਬਣਾਉਣ ਨੂੰ ਲੈ ਕੇ ਡਾਕਟਰਾਂ ਦੇ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ। ਤਾਂ ਡਾਕਟਰਾਂ ਦੀ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀ ਕੀ ਰਹਿ ਸਕਦੀ ਹੈ ਜਾਂ ਫਿਰ ਕਿੰਨੇ ਦਿਨਾਂ ਦੇ ਲਈ ਇਹ ਧਰਨਾ ਪ੍ਰਦਰਸ਼ਨ ਡਾਕਟਰਾਂ ਵੱਲੋਂ ਇੱਥੇ ਕੀਤਾ ਜਾ ਸਕਦਾ ਹੈ?
ਬਿਲਕੁਲ ਗੱਲਬਾਤ ਜ਼ਰੂਰ ਕਰਾਂਗੇ, ਕੋਸ਼ਿਸ਼ ਕਿ ਕਿਤੇ ਨਾ ਕਿਤੇ। ਸਰ, ਅੱਜ ਤਾਂ ਸਰ ਤੁਹਾਡੇ ਵੱਲੋਂ ਓਪੀਡੀ ਸਰ ਬੰਦ ਕਰ ਦਿੱਤੇ ਗਏ, ਪੀਜੀਆਈ ਡਾਕਟਰ ਦੀ ਗੱਲ ਕਰੀਏ ਉਹ ਸਰ ਸੜਕਾਂ ਤੇ ਉਤਰ ਚੁੱਕੇ ਆ। ਸਰ, ਜੇ ਕੱਲ ਤੁਹਾਡੀ ਡਿਮਾਂਡਸ ਨਹੀਂ ਮੰਗੀ ਜਾਂਦੀ, ਅਗਲਾ ਸਰ ਕੀ ਸਟੈਪ ਰਹੇਗਾ, ਕੀ ਰਣਨੀਤੀ ਤੁਹਾਡੀ ਰਹੇਗੀ?
ਅਜੇ ਤੱਕ ਤਾਂ ਆਪਾਂ ਓਪੀਡੀ ਸਰਵਿਸਿਜ਼ ਬੰਦ ਕੀਤੀਆਂ ਆ ਤੇ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਆਪਾਂ ਐਮਰਜੈਂਸੀ ਸਰਵਿਸਿਜ਼ ਵੀ ਬੰਦ ਕਰਨ ਦਾ ਸੋਚਾਂਗੇ। ਜੇ ਫਿਰ ਵੀ ਕੋਈ ਸਰਕਾਰ ਸਾਡਾ ਹੀਲਾ ਨਹੀਂ ਕਰਦੀ ਤੇ ਡਾਕਟਰਾਂ ਨੂੰ ਜੇ ਆਮ ਪਬਲਿਕ ਦੇ ਨਾਲ ਰਲ ਕੇ ਸੜਕਾਂ ਤੇ ਉਤਰਨ ਦੀ ਲੋੜ ਵੀ ਪੈਂਦੀ ਆ ਤੇ ਅਸੀਂ ਪਿੱਛੇ ਨਹੀਂ ਹਟਾਂਗੇ।
ਸਰ, ਡਾਕਟਰਾਂ ਨੂੰ ਇੱਕ ਰੱਬ ਦਾ ਦੂਜਾ ਰੂਪ ਵੀ ਸਰ ਕਿਹਾ ਜਾਂਦਾ, ਪਰ ਅੱਜ ਜੇਕਰ ਡਾਕਟਰ ਹੀ ਸੜਕਾਂ ਤੇ ਨੇ, ਡਾਕਟਰ ਹੀ ਪ੍ਰੋਟੈਸਟ ਕਰ ਰਹੇ ਨੇ ਪ੍ਰਸ਼ਾਸਨ ਦੇ ਖਿਲਾਫ, ਕੀ ਲੱਗਦਾ ਕਿ ਕਿੱਥੇ ਭਾਰਤ ਜਾ ਕਿੱਥੇ ਰਿਹਾ?
ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਨੂੰ ਰੱਬ ਨਾ ਮੰਨੋ, ਸਾਨੂੰ ਡਾਕਟਰ ਮੰਨ ਲਓ, ਅਸੀਂ ਖੁਸ਼ ਹਾਂ ਉਹਦੇ 'ਚ। ਅਸੀਂ ਮਾਨਵਤਾ ਦੀ ਸੇਵਾ ਕਰਕੇ ਅਸੀਂ ਬਹੁਤ ਖੁਸ਼ ਹਾਂ। ਸਾਨੂੰ ਇੱਕ ਸੇਫ এনवायरमेंਟ ਦੇ ਦਿਓ, ਸਾਨੂੰ ਇੱਕ ਪ੍ਰੋਟੈਕਟਡ ਏਰੀਆ ਦੇ ਦਿਓ ਕਿ ਜਿੱਥੇ ਸਾਡੀਆਂ ਧੀਆਂ ਭੈਣਾਂ ਸੇਫ ਫੀਲ ਕਰ ਸਕਣ। ਸਾਨੂੰ ਰੱਬ ਦਾ ਦਰਜਾ ਨਹੀਂ ਚਾਹੀਦਾ।
ਇੱਕ ਹਫ਼ਤੇ ਤੋਂ ਸਰ ਉੱਪਰ ਦਾ ਸਮਾਂ ਹੋ ਚੁੱਕਾ ਹੈ, ਪੁਲਿਸ ਵੱਲੋਂ ਜੋ ਕੀਤੀ ਗਈ ਹੈ ਕਾਰਵਾਈ ਉਸ ਤੋਂ ਨਹੀਂ ਸੰਤੁਸ਼ਟ?
ਅਸੀਂ ਐਜ਼ ਅ ਡਾਕਟਰ ਉਸ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੈਗੇ। ਚਲੋ ਮੈਟਰ ਸਬ ਜੁਡਿਸ ਆ, ਤਾਂ ਕਰਕੇ ਮੈਂ ਕੋਈ ਬੋਲਾਂਗਾ ਨਹੀਂ, ਪਰ ਜੋ ਉੱਥੇ ਹਾਲਾਤ ਲੱਗ ਰਹੇ ਆ, ਉੱਥੇ 2-3 ਹਜ਼ਾਰ ਦੀ ਭੀੜ ਆ ਕੇ ਡਾਕਟਰਾਂ ਦੇ ਉੱਤੇ ਹਮਲਾ ਕਰ ਦਿੰਦੀ ਆ, ਹਸਪੀਟਲ ਨੂੰ ਤੋੜ ਫੋੜ ਦਿੰਦੀ ਆ ਤੇ ਹੱਦ 10-12 ਅਰੈਸਟ ਕੀਤੀਆਂ ਜਾਂਦੀਆਂ। ਮੁੱਦਾ ਕਿਤੇ ਨਾ ਕਿਤੇ ਉਹਨਾਂ ਦੀਆਂ ਸਰਕਾਰਾਂ ਵੱਲੋਂ ਛੁਪਾਇਆ ਜਾ ਰਿਹਾ ਹੈ।
ਸੇਫ ਨਹੀਂ ਹੈ?
ਬਿਲਕੁਲ ਸੇਫ ਨਹੀਂ ਹੈ। ਅਸੀਂ ਬਹੁਤ ਅਨਸੇਫ ਫੀਲ ਕਰਦੇ ਹਾਂ।
ਬਿਲਕੁਲ, ਡਾਕਟਰ ਜਿਹੜਾ ਕਿਤੇ ਨਾ ਕਿਤੇ ਸਾਫ਼ ਕਹਿਤਾ ਕਿ ਡਾਕਟਰ ਅੱਜ ਦੇ ਟਾਈਮ ਤੇ ਸੇਫ ਨਹੀਂ ਹੈਗੇ ਆ, ਖੁਦ ਨੂੰ ਜਿਹੜਾ ਅਸੁਰੱਖਿਅਤ ਮਹਿਸੂਸ ਕੀਤਾ ਜਾਂਦਾ। ਕਿਤੇ ਨਾ ਕਿਤੇ ਉਹਨਾਂ ਵੱਲੋਂ ਇੱਕ ਵੱਡੀ ਗੱਲ ਕੀਤੀ ਜਾ ਰਹੀ ਹੈ ਸੀਬੀਆਈ।
ਠੀਕ ਹੈ ਭਰਤ, ਤੁਸੀਂ ਲਗਾਤਾਰ ਇੱਥੇ ਗੱਲਬਾਤ ਜਾਰੀ ਰੱਖੋ। ਸਾਡੇ ਨਾਲ ਸਾਡੇ ਸਹਿਯੋਗੀ ਕੁਲਬੀਰ ਬੀਰਾ ਬਠਿੰਡਾ ਤੋਂ ਵੀ ਜੁੜ ਚੁੱਕੇ ਨੇ। ਤਾਂ ਕੁਲਬੀਰ ਜੀ, ਇੱਥੇ ਕਿਹੋ ਜਿਹਾ ਮਾਹੌਲ ਵੇਖਣ ਨੂੰ ਮਿਲ ਰਿਹਾ? ਭਰਤ ਨੇ ਅੰਮ੍ਰਿਤਸਰ ਤੋਂ ਤਸਵੀਰਾਂ ਸਾਂਝਾ ਕੀਤੀਆਂ, ਉੱਥੇ ਤਰਸੇਮ ਭਾਰਦਵਾਜ ਜਿਨ੍ਹਾਂ ਨੇ ਲੁਧਿਆਣਾ ਤੋਂ ਸਾਨੂੰ ਮਾਹੌਲ ਸਾਂਝਾ ਕੀਤਾ ਕਿ ਡਾਕਟਰਾਂ ਦੇ ਵਿੱਚ ਜੋ ਰੋਸ ਪ੍ਰਦਰਸ਼ਨ ਵੇਖਣ ਨੂੰ ਮਿਲਿਆ, ਬਠਿੰਡਾ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ, ਕਿਵੇਂ ਇੱਥੇ ਮਰੀਜ਼ਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ? ਬਠਿੰਡਾ ਦੇ ਹਾਲਾਤ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਦਿਓ।
ਬਿਲਕੁਲ, ਇਸ ਟਾਈਮ ਅਸੀਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਕਿ ਡਾਕਟਰਾਂ ਵੱਲੋਂ ਪ੍ਰੋਟੈਸਟ ਵੀ ਕੀਤਾ ਜਾ ਰਿਹਾ ਔਰ ਇਸ ਤੋਂ ਬਾਅਦ ਜਿਹੜਾ ਰੋਸ ਮਾਰਚ ਜਿਹੜਾ ਸ਼ਹਿਰ ਦੇ ਵਿੱਚ ਕੀਤਾ ਜਾਵੇਗਾ। ਮੇਰੇ ਨਾਲ ਡਾਕਟਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹ ਵੀ ਮੇਰੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਡਾਕਟਰ ਜਗਰੂਪ ਨੇ। ਡਾਕਟਰ ਜਗਰੂਪ, ਕੀ ਹੁਣ ਤੱਕ ਤੁਹਾਡਾ ਜਿਹੜਾ ਪ੍ਰੋਟੈਸਟ ਨੂੰ ਲੈ ਕੇ ਜਿਹੜਾ ਚੱਲ ਰਿਹਾ, ਕੀ ਕਹਿਣਾ ਚਾਹੋਗੇ ਸਰਕਾਰ?
ਦੇਖੋ ਜੀ, ਸਾਰੇ ਹਿੰਦੁਸਤਾਨ ਨੂੰ ਪਤਾ ਇੱਕ ਤਾਂ ਵੀ ਕਲਕੱਤਾ ਦੇ ਵਿੱਚ ਜੋ ਇਹ ਵਹਿਸ਼ੀਆਨਾ ਘਟਨਾ ਹੋਈ ਹੈ, ਉਹਦੇ ਸੰਬੰਧ ਜੋ ਪ੍ਰੋਟੈਸਟ ਕਰ ਰਹੇ ਸੀਗੇ ਡਾਕਟਰ ਸਾਹਿਬਾਨ ਉੱਥੇ, ਉਹਨਾਂ ਡਾਕਟਰਾਂ ਦੇ ਉੱਤੇ ਹਮਲਾ ਕੀਤਾ ਜਾਂਦਾ 14 ਤਰੀਕ ਨੂੰ। ਇਹਦਾ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਇਸ ਮਸਲੇ ਨੂੰ ਤੂਲ ਨਾ ਹੋ ਸਕੇ। ਪਰ ਸਾਡਾ ਤਾਂ ਇਹ ਮੰਗ ਹੈ ਵੀ ਕੰਮ ਵਾਲੀ ਥਾਂ ਦੇ ਉੱਤੇ ਕਿਤੇ ਵੀ ਥਾਂ ਤੇ ਕੰਮ ਹੋਵੇ, ਜਿੱਥੇ ਵੀ ਕੋਈ ਔਰਤ ਕੰਮ ਕਰਦੀ ਹੈ ਜਾਂ ਜਿੱਥੇ ਵੀ ਕੋਈ ਸਿਹਤ ਕਾਮੇ ਕੰਮ ਕਰਦੇ ਨੇ, ਕੋਈ ਵੀ ਮੁਲਾਜ਼ਮ ਕੰਮ ਕਰਦਾ ਹੈ, ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਤਾਂ ਸਰਕਾਰ ਨੂੰ ਆਪਣੀ ਇਹ ਸੁਰੱਖਿਆ ਵਾਲੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਇਹਦੇ ਸੰਬੰਧੀ ਸਖਤ ਕਾਨੂੰਨ ਬਣਾਉਣੇ ਚਾਹੀਦੇ ਆ ਤਾਂ ਕਿ ਇਹੋ ਜਿਹੇ ਦੋਸ਼ੀ ਪਹਿਲੀ ਗੱਲ ਤਾਂ ਹੌਸਲਾ ਹੀ ਨਾ ਕਰ ਸਕਣ। ਜੇ ਇਹੋ ਜਿਹਾ ਕੋਈ ਕਰਮ ਕਿਤੇ ਹੋ ਗਿਆ ਤਾਂ ਉਹਨਾਂ ਨੂੰ ਜਲਦ ਤੋਂ ਜਲਦ ਸਖਤ ਸਜ਼ਾਵਾਂ ਦੇ ਕੇ ਇੱਕ ਐਗਜ਼ਾਮਪਲ ਸੈੱਟ ਕਰਨੀ ਬਣਦੀ ਹੈ ਸਰਕਾਰ ਦੀ ਲੋਕਾਂ ਸਾਹਮਣੇ ਕਿ ਇਸ ਤਰ੍ਹਾਂ ਦੇ ਦੋਸ਼ਾਂ ਨੂੰ, ਇਸ ਤਰ੍ਹਾਂ ਦੇ ਜਿਹੜੇ ਕੰਮ ਹੋ ਰਹੇ ਆ, ਇਸ ਤਰ੍ਹਾਂ ਦੀਆਂ ਬੁਰੀਆਂ ਘਟਨਾਵਾਂ ਹੋ ਰਹੀਆਂ, ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਡਾਕਟਰ ਸਾਹਿਬ, ਲੱਗ ਨਹੀਂ ਰਿਹਾ ਹੈਗਾ ਕਿਤੇ ਨਾ ਕਿਤੇ ਡਾਕਟਰਾਂ ਨੂੰ ਟਾਰਗੇਟ ਕਰਨਾ, ਦੇਸ਼ ਕਿਹੜੀ ਸਾਈਡ ਨੂੰ ਜਾ ਰਿਹਾ?
ਦੇਖੋ ਜੀ, ਟਾਰਗੇਟ ਇੱਕ ਤਾਂ ਸਮਾਜ ਦੇ ਵਿੱਚ ਰੋਸ ਵੈਸੇ ਜ਼ਿਆਦਾ ਹੈ, ਦੂਜਾ ਜਿਹੜੀਆਂ ਆਪਾਂ ਸਰਕਾਰੀ ਸੰਸਥਾਵਾਂ ਦਾ ਹਾਲ ਵੇਖੀਏ ਨਾ ਜੀ, 57 ਤੋਂ 60% ਪੋਸਟਾਂ ਖਾਲੀ ਨੇ। ਸਰਕਾਰੀ ਹਸਪਤਾਲਾਂ 'ਚ ਲੋਕਾਂ ਦਾ ਆਉਣਾ ਜਾਣਾ ਵੱਧ ਗਿਆ ਪਹਿਲਾਂ ਨਾਲੋਂ, ਪੋਸਟਾਂ ਖਾਲੀ ਨੇ। ਤਾਂ ਇਹ ਜਿਹੜਾ ਮਿਸਮੈਚ ਆ ਨਾ ਪੋਸਟਾਂ ਦੇ ਸੰਬੰਧੀ ਸੇਵਾ ਦੇਣ ਵਾਲਾ, ਤਾਂ ਇਹ ਬਹੁਤ ਜ਼ਿਆਦਾ ਆ। ਤਾਂ ਇਹੋ ਜਿਹੇ ਥਾਂ ਦੇ ਵਿੱਚ ਅਸੀਂ ਇੰਨੀ ਵੱਡੀ ਪਾਪੂਲੇਸ਼ਨ ਨੂੰ ਜੇ ਸੇਵਾਵਾਂ ਦੇ ਰਹੇ ਨਾ, ਤਾਂ ਪਹਿਲੀ ਇੱਕ ਇਹ ਸਾਡੇ ਲਈ ਸ਼ਾਬਾਸ਼ੀ ਵਾਲੀ ਗੱਲ ਹੈ। ਪਰ ਉਲਟਾ ਹੋ ਕੀ ਰਿਹਾ ਕਿ ਸਾਡੇ ਨਾਲ ਰੋਸ ਪੈਦਾ ਹੋ ਰਿਹਾ ਲੋਕਾਂ ਦਾ। ਇਸ ਕਰਕੇ ਇਹਨਾਂ ਰੋਸਾਂ ਨੂੰ ਘਟਾਉਣ ਦਾ ਕਾਰਨ ਵੀ ਸਰਕਾਰ ਕੋਲ ਇਹਦਾ ਹੱਲ ਹੈਗਾ। ਸਰਕਾਰ ਪੋਸਟਾਂ ਭਰੇ, ਸਰਕਾਰੀ ਸੰਸਥਾਵਾਂ ਨੂੰ ਮਜ਼ਬੂਤ ਕਰੇ ਤਾਂ ਕਿ ਜੋ ਜੀ ਆਵੇ ਸੋ ਰਾਜੀ ਜਾਵੇ। ਆਪਣਾ ਆਪਣਾ ਜਿਹੜੇ ਲੋਕ ਛੱਡ ਰਹੇ ਨੇ ਉਹਨਾਂ ਨੂੰ ਪੁੱਛ ਕੇ, ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਪੁੱਛੋ ਉਹਨਾਂ ਨੂੰ ਕਿਉਂ ਛੱਡਿਆ ਜਾ ਰਿਹਾ। ਜਿਹੜੇ ਪ੍ਰਮੋਸ਼ਨਾਂ ਲੈ ਰਹੇ ਉਹਨਾਂ ਤੋਂ ਪੁੱਛਿਆ ਜਾਣਾ ਦੇ ਕਿਉਂ ਕਿਉਂ ਨਹੀਂ ਲੈ ਰਹੇ। ਇਸ ਕਰਕੇ ਸਾਰੇ ਕਾਰਨ ਦੂਰ ਕਰਕੇ ਡਾਕਟਰਾਂ ਦੀ ਰਿਟੈਂਸ਼ਨ ਰੇਟ ਹੈ ਜਿਹੜੀ ਹਸਪਤਾਲਾਂ ਦੇ ਵਿੱਚ ਉਹ ਵਧਾਈ ਜਾ ਸਕੇ। ਵਧੂਗੀ, ਸੇਵਾਵਾਂ ਦੇਵਾਂਗੇ, ਫੇਰ ਹੀ ਇਹ ਸਿਸਟਮ ਵਧੀਆ ਹੋ ਸਕਦਾ, ਫੇਰ ਹੀ ਰੋਸ ਤੇ ਇਹ ਕਾਰਨ ਜਿਹੜੇ ਦੂਜੇ ਘਟ ਸਕਦੇ ਆ।
ਮੇਰੇ ਨਾਲ ਡਾਕਟਰ ਲੇਡੀ ਡਾਕਟਰ ਨੇ ਊਸ਼ਾ ਮਦਾਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੇ ਲੇਡੀ, ਤੁਸੀਂ ਕੀ ਸੋਚਦੇ ਹੋ ਜਿਸ ਤਰ੍ਹਾਂ ਦੀ ਘਟਨਾ?
जो कुछ हुआ है ये बहुत शर्मनाक है, बहुत ज्यादा शर्मनाक है। इसको टॉलरेट नहीं किया जाएगा। उसकी एक एक खून की बोटी का जवाब मिला जाएगा। और हमारे तो ये है कि there should be no trial of action, they culprit should be hanged then and then only. We want justice, immediate justice. Justice delayed is justice denied. If you say पेशियां हो रही है, ये हो रहा है, we don't want this. We want the immediate action. Thank you.
Otherwise वो दिन दूर नहीं है जब यहाँ पे कोई डॉक्टर नहीं बचेगा। हिंदुस्तान में सच में बंदे अपने बच्चों को डॉक्टर बनाना बंद कर देंगे। अगर ऐसे ही हमारे बच्चों के साथ होना है, definitely nobody will go there. कल ही हम सुन रहे थे, प्रधानमंत्री ने बोला 75,000 सीटें उन्होंने और बढ़ा दी है मेडिकल कॉलेजेस की। What is it for? क्यों बढ़ा रहे हैं? बच्चों को मारने के लिए कौन भेजेगा? कोई नहीं भेजेगा। एक दिन आएगा जब इंडिया में हेल्थ सिस्टम वैसे ही क्रैश हो रहा है, एक दिन आएगा जब यहाँ पे कोई डॉक्टर नहीं बचेगा।
ਡਾਕਟਰ ਸਾਹਿਬ, ਤੁਸੀਂ ਸੀਨੀਅਰ ਹੋ, ਤੁਸੀਂ ਐਡੀ ਵੱਡੀ ਸੰਸਥਾ ਚਲਾਉਂਦੇ ਹੋ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਇਹ ਆਖਰ ਕਦੋਂ ਰੁਕਣਗੀਆਂ?
ਮੈਂ ਤਾਂ ਇਹਦੇ ਚ ਘਟਨਾਵਾਂ ਬਾਰੇ ਤਾਂ ਬਹੁਤ ਕੁਝ ਡਿਸਕਸ ਹੋ ਗਿਆ। ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਵੀ ਕੋਈ ਪੋਲੀਟੀਕਲ ਕਿਸੇ ਐਮਐਲਏ ਦੀ, ਐਮਪੀ ਦੀ, ਕਿਸੇ ਮਿਊਨਿਸਪਲ ਕਮਿਸ਼ਨਰ ਦੀ, ਕਿਸੇ ਚੀਫ ਮਿਨਿਸਟਰ ਦੀ, ਕਿਸੇ ਪ੍ਰਧਾਨ ਮੰਤਰੀ ਦੀ, ਕਿਸੇ ਮਿਨਿਸਟਰ ਦੀ, ਈਵਨ ਐਨੀਆਂ ਫੀਮੇਲਸ ਆ ਮੈਂਬਰ ਪਾਰਲੀਮੈਂਟ ਦੇ ਵਿੱਚ।
We will be escalating even more because Gandhi Medical College stands with RG Kar, Hyderabad stands with Bengal, and we will continue this till justice is served.
కంటే కూడా అక్యూజ్డ్ అనేది వీక్ పర్సన్. ఇక్కడ విక్టిమ్ కంటే అక్యూజ్డ్ అనేది చాలా రెట్లు.
ਠੀਕ ਹੈ ਕੁਲਬੀਰ ਜੀ, ਤੁਸੀਂ ਆਪਣੀ ਗੱਲਬਾਤ ਇੱਥੇ ਜਾਰੀ ਰੱਖੋ। ਅਸੀਂ ਫਿਲਹਾਲ ਲੁਧਿਆਣਾ ਦਾ ਰੁਖ ਕਰ ਲੈਂਦੇ ਹਾਂ। ਸਾਡੇ ਸਹਿਯੋਗੀ ਤਰਸੇਮ ਭਾਰਦਵਾਜ ਲੁਧਿਆਣਾ ਤੋਂ ਲਗਾਤਾਰ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਤਾਂ ਤਰਸੇਮ, ਜਿਸ ਤਰੀਕੇ ਨਾਲ ਡਾਕਟਰਾਂ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇੱਥੇ ਓਪੀਡੀ ਸੇਵਾਵਾਂ ਬੰਦ ਨੇ, ਮਰੀਜ਼ ਪਰੇਸ਼ਾਨ ਹੋ ਰਹੇ ਨੇ, ਤਾਂ ਕਿਸ ਤਰੀਕੇ ਨਾਲ ਇਹਨਾਂ ਹਾਲਾਤਾਂ ਦੇ ਨਾਲ ਹਸਪਤਾਲ ਪ੍ਰਸ਼ਾਸਨ ਜੋ ਕਿ ਨਿਪਟ ਰਿਹਾ ਹੈ? ਹਾਲਾਂਕਿ ਇਹ ਬਹੁਤ ਵੱਡਾ ਸਵਾਲ ਹੈ ਕਿ ਜੋ ਡਾਕਟਰ ਦੇ ਨਾਲ ਇੰਨੀ ਘਟਨਾ ਜੋ ਵਾਪਰੀ ਹੈ, ਇੰਨੀ ਸ਼ਰਮਨਾਕ ਘਟਨਾ ਜੋ ਵਾਪਰੀ ਹੈ, ਉਸ ਨੂੰ ਲੈ ਕੇ ਕਿਸ ਤਰੀਕੇ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ, ਕਿਉਂਕਿ ਬਹੁਤ ਸਾਰੇ ਟ੍ਰੇਨੀ ਡਾਕਟਰਸ ਨੇ ਜੋ ਆਉਂਦੇ ਨੇ, ਆਪਣੀ ਸਟੱਡੀ ਪੂਰੀ ਕਰਨ ਤੋਂ ਬਾਅਦ ਹਸਪਤਾਲਾਂ ਦੇ ਵਿੱਚ ਪਹੁੰਚਦੇ ਨੇ, ਤਾਂ ਕਿਵੇਂ ਪੇਰੈਂਟਸ ਨੂੰ ਵੀ ਇਸ ਚੀਜ਼ ਦਾ ਵਿਸ਼ਵਾਸ ਦਿਵਾਇਆ ਜਾਵੇ ਕਿ ਉਹਨਾਂ ਦੇ ਬੱਚੇ ਹਸਪਤਾਲਾਂ ਦੇ ਵਿੱਚ ਸੇਫ ਨੇ?
ਹਾਂ ਬਿਲਕੁਲ, ਜਿਸ ਤਰ੍ਹਾਂ ਨਾਲ ਇਹ ਜਿਹੜੀ ਘਟਨਾ ਵਾਪਰੀ ਹੈਗੀ ਆ ਮੈਡੀਕਲ ਕਾਲਜ, ਇਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਡਾਕਟਰਾਂ ਦੇ ਵਿੱਚ ਨਿਰਾਸ਼ਾ ਹੈਗੀ ਆ। ਜਿਸ ਤਰ੍ਹਾਂ ਨਾਲ ਪੂਰੇ ਦੇਸ਼ ਭਰ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਉਸੇ ਤਹਿਤ ਜਿਹੜਾ ਹੈਗਾ ਅੱਜ
पहुंचे ताकि हम सभी लोग एक शांतिपूर्वक तरीके से अपनी बात सरकार के आगे रख सकें और हमारी बहन जिसके साथ ये दुष्कर्म हुआ है बंगाल में, उसे न्याय दिला सकें और जितने लोग वहाँ पे बंगाल में प्रोटेस्ट कर रहे हैं उन्हें दिखा सकें कि वो इस लड़ाई में वो अकेले नहीं हैं। इस देश के हर कोने के सभी डॉक्टर्स उनके साथ हैं और सभी लोग जो इस देश में न्याय चाहते हैं, फीमेल सिक्योरिटी की मांग करते हैं, जो चाहते हैं कि ये समाज एक सेफ सोसाइटी बन सके फीमेल्स के लिए, तो रात को फीमेल्स इंडिपेंडेंटली बाहर निकल सकें, उन सभी लोगों से मेरी अपील है कि ज़्यादा से ज़्यादा नंबर में निर्माण भवन पहुँचें और अपना एक शांतिपूर्वक प्रोटेस्ट दर्ज कराएं ताकि हम सरकार के आगे अपनी बात पुरजोर तरीके से रख पाएँ और सरकार जल्द से जल्दी डॉक्टर्स की सिक्योरिटी के लिए सेंट्रल प्रोटेक्शन एक्ट ला सके। हमारा प्रोटेस्ट जब तक चलेगा तब तक सरकार हमें कोई ठोस आश्वासन ना दे। जब तक ठोस आश्वासन सरकार की तरफ से नहीं मिल जाता, जब तक हमें ये भरोसा नहीं हो जाता कि जो हमारे साथी डॉक्टर वहाँ पे बंगाल में सुरक्षित हैं, जब तक हमें ये आश्वासन नहीं हो जाता कि हमारी बहन को इंसाफ मिलेगा, तब तक ये स्ट्राइक चलती रहेगी। परेशानी, जब भी कोई बड़ा आंदोलन या कोई बड़ा मुहिम होता है तो परेशानी तो हर किसी को झेलनी पड़ती है। जब तक अगर आज़ादी की परेशानी कुछ लोगों ने ना उठाई होती तो आज तक हम अपना कल स्वतंत्रता दिवस नहीं मना पाते। तो उन्हीं सभी लोगों से मेरी ये अपील है कि जैसे आज़ादी की मुहिम में लोगों ने साथ दिया था, जब तक लोग सभी लोग अपना साथ नहीं देंगे, जब तक लोग खुद नहीं डिसाइड करेंगे कि फीमेल सिक्योरिटी पर काम करा जाए, एक नए लॉ आए जिसमें लोगों को सिक्योरिटी मिले, तब तक ना सरकार कोई काम करेगी, ना बंगाल सरकार पर कोई प्रेशर होगा। जो लोगों के साथ जो अत्याचार हो रहा है वो कंटिन्यू होता रहेगा।
जो हमारी मांगे हैं।
ਤਾਂ ਬਿਲਕੁਲ ਤੁਸੀਂ ਇੱਥੇ ਆਪਣੀ ਭਾਰਦਵਾਜ ਜੀ ਗੱਲ ਲਗਾਤਾਰ ਜਾਰੀ ਰੱਖੋ। ਅਸੀਂ ਭਰਤ ਦਾ ਰੁਖ ਕਰ ਲੈਂਦੇ ਹਾਂ। ਭਰਤ ਲਗਾਤਾਰ ਸਾਡੇ ਨਾਲ ਤਸਵੀਰਾਂ ਸਾਂਝਾ ਕਰ ਰਹੇ ਨੇ। ਤਾਂ ਭਰਤ, ਜਿਸ ਤਰੀਕੇ ਨਾਲ ਅਸੀਂ ਵੱਖ-ਵੱਖ ਥਾਵਾਂ ਦੇ ਡਾਕਟਰਾਂ ਦੇ ਬਿਆਨ ਸੁਣੇ, ਡਾਕਟਰਾਂ ਵੱਲੋਂ ਇੱਕੋ ਹੀ ਗੱਲ ਕਹੀ ਜਾ ਰਹੀ ਹੈ। ਬਹੁਤ ਸੋਹਣਾ ਬਿਆਨ ਇੱਕ ਡਾਕਟਰ ਨੇ ਦਿੱਤਾ। ਉਹਨਾਂ ਨੇ ਕਿਹਾ ਕਿ ਸਾਨੂੰ ਰੱਬ ਦਾ ਦਰਜਾ ਨਹੀਂ ਚਾਹੀਦਾ, ਘੱਟੋ ਘੱਟ ਸਾਡੀ ਸੁਰੱਖਿਆ ਜੋ ਕਿ ਯਕੀਨੀ ਹੋਣੀ ਚਾਹੀਦੀ ਹੈ, ਕਿਉਂਕਿ ਐਮਰਜੈਂਸੀ ਸੇਵਾਵਾਂ ਦੇ ਵਿੱਚ ਡਾਕਟਰਾਂ ਦੀ ਡਿਊਟੀ ਦੇ ਕੋਈ ਲਿਮਿਟ ਆਰਸ ਨਹੀਂ ਹੁੰਦੇ, ਕਦੋਂ ਵੀ ਉਹਨਾਂ ਨੂੰ ਘਰ ਤੋਂ ਨਿਕਲਣਾ ਪੈ ਸਕਦਾ ਹੈ। ਤਾਂ ਕਿਵੇਂ ਇਸ ਚੀਜ਼ ਨੂੰ ਯਕੀਨੀ ਬਣਾਇਆ ਜਾਵੇ ਕਿ ਡਾਕਟਰ ਆਪਣੇ ਆਪ ਨੂੰ ਘਰ ਤੋਂ ਬਾਹਰ ਨਿਕਲਣ ਦੇ ਲਈ, ਹਸਪਤਾਲ ਤੱਕ ਪਹੁੰਚਣ ਦੇ ਲਈ, ਹਸਪਤਾਲ ਦੇ ਵਿੱਚ ਕੰਮ ਕਰਨ ਦੇ ਲਈ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਣ?
ਦੇਖੋ, ਜਿਹੜਾ ਸਰਕਸ ਦਾ ਸ਼ੇਰ ਹੁੰਦਾ ਨਾ, ਜਦੋਂ ਉਹਨੂੰ ਲਿਆ ਕੇ ਬੰਨ ਲੈਂਦੇ ਆ, ਉਹ ਜ਼ੋਰ ਮਾਰਨੋਂ ਹਟ ਜਾਂਦਾ, ਭਾਵੇਂ ਉਹਨੂੰ ਧਾਗੇ ਨਾਲ ਬੰਨ ਦਿਓ ਬਸ, ਉਹ ਕਦੇ ਜ਼ੋਰ ਹੀ ਨਹੀਂ ਲਾਉਂਦਾ, ਭੁੱਲ ਜਾਂਦਾ ਕਿ ਮੇਰੇ 'ਚ ਸ਼ਕਤੀ ਹੈਗੀ ਆ।
ਬਿਲਕੁਲ ਕੁਲਵਿੰਦਰ, ਤੁਹਾਨੂੰ ਦੱਸ ਕਿ ਜਿਹੜਾ ਇਸ ਡਾਕਟਰ ਦਾ ਜਿਹੜਾ ਮੇਨ ਕੰਸਰਨ ਹੈ, ਜੋ ਕਲਕੱਤਾ ਵਿੱਚ ਹੋਇਆ ਸੀ, ਉਸ ਦਾ ਜਸਟਿਸ, ਨਿਆਂ ਜਿਹੜਾ ਲਗਾਤਾਰ ਡਿਮਾਂਡ ਕੀਤੀ ਜਾ ਰਹੀ। ਪਰ ਇੱਕ ਹੋਰ ਮੇਨ ਕੰਸਰਨ ਹੈ ਸੁਰੱਖਿਆ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਤੇ ਜਿਹੜਾ ਡਾਕਟਰ ਹੈ, ਜਿਹੜੀ ਮਹਿਲਾ ਖਾਸ ਕਰਕੇ ਡਾਕਟਰ ਹੈ, ਉਹ ਖੁਦ ਨੂੰ ਸੁਰੱਖਿਅਤ ਜਿਹੜਾ ਮਹਿਸੂਸ ਨਹੀਂ ਕਰਦੀ, ਕਿਉਂਕਿ ਕਿਤੇ ਨਾ ਕਿਤੇ ਸਾਫ਼ ਜਿਹੜਾ, ਕਿਉਂਕਿ ਪਹਿਲਾ ਮਾਮਲਾ ਨਹੀਂ ਇਸ ਤਰ੍ਹਾਂ ਦੇ, ਪਹਿਲੇ ਵੀ ਜਿਹੜੇ ਪੂਰੇ ਦੇਸ਼ ਭਰ ਦੇ ਵਿੱਚ ਡਾਕਟਰ ਦੇ ਖਿਲਾਫ ਬਰਬਰਤਾ ਦੇ ਖਿਲਾਫ ਜਿਹੜੇ ਮਾਮਲਾ ਜਿਹੜੇ ਲਗਾਤਾਰ ਵੱਧਦੇ ਜਾ ਰਹੇ, ਜਿਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਓਪੀਡੀਸ ਜਿਹੜੀ ਆ ਉਹ ਬੰਦ ਰਹਿ ਗਈ ਸੀ।
ਉਹੀ ਹਾਲ ਸਾਡਾ ਹੈ, ਅਸੀਂ ਭੁੱਲ ਗਏ ਸਾਡੇ ਰਾਈਟਸ ਕੀ ਹੈ। ਇਸ ਕਰਕੇ ਮੈਂ ਸਿਰਫ ਇਹਨਾਂ ਗੱਲਾਂ ਤੱਕ ਲਿਮਿਟਿਡ ਨਹੀਂ ਰਹਿਣਾ ਚਾਹੁੰਦਾ ਕਿ ਚਲੋ ਇਹ ਨਹੀਂ ਹੋ ਗਿਆ ਗਾ ਤੇ ਅਸੀਂ 2 ਦਿਨ ਇੱਥੇ ਚਾਦਰ ਵਿਛਾਈ ਤਾਂ ਜਾਈਏ ਨਾ, ਪਰ ਅਸੀਂ ਕਿਸੇ ਹੱਲ ਵੱਲ ਨੂੰ ਵੀ ਤੁਰੀਏ, ਕੋਈ ਫਾਈਨਲ ਸੋਲੂਸ਼ਨ ਵੀ ਵੇਖੀਏ ਕਿ ਸਾਡਾ ਕਿਵੇਂ ਹੋਏਗਾ। ਸਾਡਾ ਮਨ ਕਰਦਾ 10 ਪੇਸ਼ੈਂਟ ਮੇਰੇ ਇੱਥੋਂ ਆ ਕੇ ਮੈਨੂੰ ਪਏ ਨੇ, ਮੇਰਾ ਥੋੜੀ ਮਨ ਕਰਦਾ ਉਹਨਾਂ ਨੂੰ ਵਾਪਸ ਭੇਜਾਂ, ਪਰ ਹਾਲਾਤ ਹੀ ਇੱਦਾਂ ਦੇ ਆ।
ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਮ ਸਾਡੇ ਨਾਲ ਨੇ। ਮੈਮ, ਲਗਾਤਾਰ ਜੇ ਗੱਲ ਕਰੀਏ ਪੂਰੇ ਪੰਜਾਬ ਭਰ ਦੇ ਵਿੱਚ ਮੈਮ, ਜਿਸ ਤਰ੍ਹਾਂ ਮੇਨ ਕੰਸਰਨ ਸੁਰੱਖਿਆ ਦਾ ਹੈਗਾ ਵਾ, ਕੀ ਲੱਗਦਾ ਕਿ ਅੱਜ ਕੱਲ੍ਹ ਦੇ ਟਾਈਮ ਤੇ ਪੰਜਾਬ ਦੇ ਵਿੱਚ ਜਿਹੜੀ ਖਾਸ ਕਰਕੇ ਜਿਹੜੀ ਮਹਿਲਾਵਾਂ ਡਾਕਟਰ ਆ ਉਹ ਸੇਫ ਨਹੀਂ ਹੈ?
ਤੁਸੀਂ ਦੱਸੋ, ਆਖਰੀ ਵਾਰ ਅਸੀਂ ਕਦੋਂ ਤਨਖਾਹ ਵਾਸਤੇ ਸਟ੍ਰਾਈਕ ਕੀਤੀ ਹੈ? ਅਸੀਂ ਕਦੋਂ ਕਿਹਾ ਕਿ ਸਾਡੇ ਪੈਸੇ ਵਧਾ ਦਿਓ, ਕਰ ਦਿਓ? ਕਦੇ ਕੀਤਾ? ਅਸੀਂ ਕਦ ਕਿਹਾ ਕਿ ਸਾਡੀ ਜੇ ਕੋਈ ਸਾਡਾ ਬੌਂਡ ਪੀਰੀਅਡ ਆ, ਉਹਨੂੰ ਘੱਟ ਕਰ ਦਿਓ?
देखिए, मेरा आपसे इस चीज़ पे एक ही सवाल होगा, अगर मैं इंटरनेट इस वक्त खोलूँ और मैं कोई एक इंसिडेंट देखने की कोशिश करूं, जैसे कि आरजीकर मेडिकल कॉलेज का एक इंसिडेंट हुआ, उसके बाद कितनी लड़कियों ने अपनी चीज़ें बताना शुरू कर दी कि हमारे साथ ये हुआ है, वो हुआ है, वो है।
ਅਸੀਂ ਕਦੇ ਸਟ੍ਰਾਈਕ ਕਰੀ ਹੈ? ਜੇ ਹੁਣ ਪਾਣੀ ਸਿਰਾਂ ਤੋਂ ਲੰਘ ਗਿਆ ਤੇ ਅਸੀਂ ਵੀ ਕੀ ਕਰੀਏ? ਸਾਡੇ ਵੀ ਹੱਥ ਬੰਨੇ ਹੋਏ ਆ। ਇਸ ਲਈ ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਅਪੀਲ ਆ, ਅਸੀਂ ਇਸ ਗੱਲ 'ਤੇ ਠੰਡੇ ਨਾ ਪਈਏ।
बात सिर्फ एक स्टेट की नहीं है, बात सिर्फ एक हॉस्पिटल की नहीं है, बात पूरे इंडिया की है।
ਅਸੀਂ ਸੈਂਟਰਲ ਡਿਮਾਂਡਸ ਜੋ ਸਾਡੀਆਂ ਨੇ, ਉਹ ਵੀ ਅਸੀਂ ਰੱਖਾਂਗੇ, ਪਲੱਸ ਜਿਹੜੀ ਲੋਕਲ ਡਿਮਾਂਡਸ ਨੇ, ਪ੍ਰਿੰਸੀਪਲ ਕੋਲੇ ਅਸੀਂ ਅੱਜ ਦੁਪਹਿਰੇ ਚੱਲੀਏ ਨਾਲ ਰੈਲੀ ਮਾਰਚ ਕਰਕੇ।
इस टाइम हर लड़की डॉक्टर अपने हॉस्पिटल में सेफ़ है या नहीं, उस बारे में हमारी मेन डिमांड ये है कि हमारी वर्क प्लेस सिक्योरिटी को हाईलाइट किया जाए। सिर्फ लड़की होने के नाते नहीं, बेबी लड़कों के लिए भी इस चीज़ को कंसिडर किया जाए। आप मुद्दा समझिए, ये इस चीज़ से बहुत बड़ा है।
ਜਿਸ ਤਰ੍ਹਾਂ ਰਾਤ
असिस्टेंट प्रोफेसर हूँ सर्जरी में और हम प्रोटेस्ट को लेकर हमारा यही कहना है कि we have zero tolerance for women unsafety। अगर वुमेन सेफ नहीं है तो वो कुछ भी नहीं कर पाएगी। आज भी वही स्थिति है जो आज से इंडिपेंडेंस डे से पहले थी, तो we have a zero tolerance for this।
ਕੀਤੀ ਜਾ ਰਹੀ ਹੈਗੀ ਹੈ ਤੇ ਕਿਤੇ ਨਾ ਕਿਤੇ ਜੋ ਕਲਕੱਤਾ ਵਿਖੇ 10 ਅਗਸਤ ਨੂੰ ਜੋ ਘਟਨਾ ਵਾਪਰੀ ਸੀਗੀ, ਉਸ ਨੂੰ ਲੈ ਕੇ ਸੀਬੀਆਈ ਜਾਂਚ ਕਰਨ ਦੀ ਜਿਹੜੀ ਇਹਨਾਂ ਵੱਲੋਂ ਡਿਮਾਂਡ ਰੱਖੀ ਗਈ ਹੈ।
ਮਾਫੀ ਚਾਹੂੰਗਾ ਤੇ ਤੁਹਾਡੇ ਤੋਂ ਛੁੱਟੀ ਲਵਾਂਗਾ ਕਿ ਜੇ ਵਿਨੇਸ਼ ਫੋਗਾਟ ਗਈ ਆ, ਜੇ ਮਨੂ ਭਾਕਰ ਗਈ ਆ, ਸਾਡੀ ਕੁੜੀਆਂ ਨੇ ਜੇ ਸਾਡਾ ਤਿਰੰਗਾ ਉੱਚਾ ਕੀਤਾ ਪੈਰਿਸ 'ਚ ਜਾ ਕੇ, ਤੇ ਅਸੀਂ ਜੇ ਕੁੜੀਆਂ ਨੇ ਸਾਨੂੰ ਅੱਜ ਤੱਕ ਪਿੱਠ ਨਹੀਂ ਦਿਖਾਈ ਤੇ ਅਸੀਂ।
ਜੀ
ਠੀਕ ਹੈ ਭਰਤ ਜੀ, ਤੁਸੀਂ ਲਗਾਤਾਰ ਸਾਡੇ ਨਾਲ ਤਸਵੀਰਾਂ ਸਾਂਝਾ ਕਰਦੇ ਰਹੋ। ਅਸੀਂ ਇੱਕ ਵਾਰੀ ਮੁੜ ਤੋਂ ਬਠਿੰਡਾ ਦਾ ਰੁਖ ਕਰ ਲੈਂਦੇ ਹਾਂ। ਬਠਿੰਡਾ ਤੋਂ ਸਾਡੇ ਸਹਿਯੋਗੀ ਕੁਲਬੀਰ ਬੀਰਾ ਜੀ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਤਾਂ ਕੁਲਬੀਰ ਜੀ, ਕਿੰਨੀ ਮਾਤਰਾ ਦੇ ਵਿੱਚ, ਕਿੰਨੀ ਤਾਦਾਦ ਦੇ ਵਿੱਚ ਇੱਥੇ ਡਾਕਟਰ ਜੋ ਕਿ ਜੁੜੇ ਹੋਏ ਨੇ, ਕਿੰਨੀ ਤਾਦਾਦ ਦੇ ਵਿੱਚ ਡਾਕਟਰ ਪਹੁੰਚੇ ਹੋਏ ਨੇ, ਜਿਸ ਤਰੀਕੇ ਨਾਲ ਡਾਕਟਰ ਵੱਲੋਂ ਰੋਸ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ ਹੈ?
ਤਾਂ ਫਿਲਹਾਲ ਅਸੀਂ ਇੱਕ ਵਾਰੀ ਮੁੜ ਤੋਂ ਲੁਧਿਆਣਾ ਦਾ ਰੁਖ ਕਰ ਲੈਂਦੇ ਹਾਂ। ਸਾਡੇ ਸਹਿਯੋਗੀ ਤਰਸੇਮ ਭਾਰਦਵਾਜ ਜੀ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਤਾਂ ਤਰਸੇਮ ਜੀ, ਡਾਕਟਰਾਂ ਦੇ ਵਿੱਚ ਜਿਸ ਤਰ੍ਹਾਂ ਨਾਲ ਰੋਸ ਪ੍ਰਦਰਸ਼ਨ ਪਾਇਆ ਜਾ ਰਿਹਾ, ਡਾਕਟਰ ਰੋਸ ਪ੍ਰਦਰਸ਼ਨ ਕਰ ਰਹੇ ਨੇ ਲਗਾਤਾਰ ਕਈ ਦਿਨਾਂ ਤੋਂ ਡਾਕਟਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਇਨਸਾਫ ਦੀ ਮੰਗ ਨੂੰ ਲੈ ਕੇ ਡਟੇ ਹੋਏ ਨੇ। ਕਿੰਨੀ ਮਾਤਰਾ ਦੇ ਵਿੱਚ ਇੱਥੇ ਡਾਕਟਰਾਂ ਦਾ ਇਕੱਠ ਵੇਖਣ ਨੂੰ ਮਿਲ ਰਿਹਾ ਹੈ?
ਹਾਂ ਬਿਲਕੁਲ ਕੁਲਵਿੰਦਰ, ਜਿਸ ਤਰ੍ਹਾਂ ਨਾਲ ਅਸੀਂ ਤੁਹਾਨੂੰ ਪਹਿਲਾਂ ਓਪੀਡੀ ਦਿਖਾਈ ਹੈ, ਓਪੀਡੀ ਦੇ ਬਾਹਰ ਪੇਸ਼ੈਂਟ ਜ਼ਰੂਰ ਖੜੇ, ਤਾਲਾ ਲੱਗਿਆ ਹੋਇਆ ਹੈਗਾ, ਕੋਈ ਵੀ ਡਾਕਟਰ ਉੱਥੇ ਨਹੀਂ ਹੈਗਾ। ਪੇਸ਼ੈਂਟ ਬੜੇ ਜਿਹੜੇ ਇਹ ਦੁਖੀ ਨੇ, ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਹੈਗਾ ਉਹ ਕੀ ਕਰਨ ਇਸ ਟਾਈਮ।
ਜੀ
ਕਈ ਨਾਰਾਜ਼ਗੀ ਪ੍ਰਗਟ ਕਰ ਰਹੇ ਸੀ ਵੀ ਡਾਕਟਰਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਜਿਹੜਾ ਪਹਿਲਾਂ ਨਹੀਂ ਦੱਸਿਆ ਗਿਆ। ਜਿਹੜੇ ਆਮ ਲੋਕ ਨੇ, ਜਿਹੜੇ ਨਿਊਜ਼ ਪੇਪਰ ਨਹੀਂ ਪੜ੍ਹਦੇ, ਸੋਸ਼ਲ ਮੀਡੀਆ ਨਹੀਂ ਦੇਖਦੇ, ਉਹਨਾਂ ਲੋਕਾਂ ਨੂੰ ਬੜੀ ਦਿੱਕਤ ਆ ਰਹੀ ਹੈ ਕਿਸ ਤਰ੍ਹਾਂ ਜਿਹੜੀ ਕਾਲ ਦਿੱਤੀ ਗਈ ਹੈ। ਦੂਸਰੀ ਗੱਲ, ਜਿਹੜੇ ਡਾਕਟਰ ਨੇ, ਡਾਕਟਰ ਹਾਲੇ ਤੱਕ ਜਿਸ ਤਰ੍ਹਾਂ ਨਾਲ ਇਹ ਅਸੀਂ ਇਹ ਨਵੀਂ ਬਿਲਡਿੰਗ ਦੇ ਵਿੱਚ ਖੜੇ ਹਾਂ, ਡਾਕਟਰ ਜ਼ਰੂਰ ਆਪਣੇ ਇੱਕ ਰੂਮ ਦੇ ਵਿੱਚ ਮੀਟਿੰਗ ਕਰ ਰਹੇ ਨੇ, ਹਾਲੇ ਤੱਕ ਉਹਨਾਂ ਵੱਲੋਂ ਕੋਈ ਪ੍ਰੋਟੈਸਟ ਇੱਥੇ ਨਹੀਂ ਸ਼ੁਰੂ ਕੀਤਾ ਗਿਆ ਹੈਗਾ। ਕਾਲ ਜ਼ਰੂਰ ਦਿੱਤੀ ਗਈ ਸੀ। ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਕ ਬੈਨਰ ਜ਼ਰੂਰ ਲੱਗਾ ਹੋਇਆ, PCMS Punjab Calcutta ਵਿੱਚ ਰੈਜ਼ੀਡੈਂਟ ਡਾਕਟਰਾਂ ਦੇ ਭਿਆਨਕ ਘਟਨਾ ਤੋਂ ਬਾਅਦ ਰੋਸ ਪ੍ਰਦਰਸ਼ਨ ਆ ਜਿਹੜਾ ਅੱਜ ਓਪੀਡੀ ਬੰਦ ਰਹੂਗੀ। ਲੇਕਿਨ ਫਿਲਹਾਲ ਹਲੇ ਇੱਕ ਕਮਰੇ ਦੇ ਵਿੱਚ ਕੋਈ ਮੀਟਿੰਗ ਕਰ ਰਹੇ ਨੇ, ਇਹ ਉਹਨਾਂ ਦੇ ਸਾਥੀ ਹੌਲੀ ਹੌਲੀ ਇੱਥੇ ਪਹੁੰਚ ਰਹੇ ਨੇ। ਉਸ ਤੋਂ ਬਾਅਦ ਇੱਥੇ ਜਿਹੜਾ ਹੈਗਾ ਸਿਵਲ ਹਸਪੀਟਲ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦੀ ਤਿਆਰੀ ਕੀਤੀ ਜਾਊਗੀ। ਲੇਕਿਨ ਜਿਸ ਤਰ੍ਹਾਂ ਨਾਲ ਅੰਮ੍ਰਿਤਸਰ ਦੇ ਵਿੱਚ, ਬਠਿੰਡਾ ਦੇ ਵਿੱਚ ਲਗਾਤਾਰ ਡਾਕਟਰ ਸਵੇਰ ਤੋਂ ਹੀ ਰੋਸ ਪ੍ਰਦਰਸ਼ਨ ਕਰ ਰਹੇ ਨੇ, ਫਿਲਹਾਲ ਲੁਧਿਆਣਾ ਦੇ ਸਿਵਲ ਹਸਪੀਟਲ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਤਸਵੀਰ ਸਾਹਮਣੇ ਨਹੀਂ ਆਈ ਜਿੱਥੇ ਕਿ ਡਾਕਟਰ ਇੱਥੇ ਬੈਠ ਕੇ ਰੋਸ ਪ੍ਰਦਰਸ਼ਨ ਕਰਦੇ ਹੋਣ। ਪੇਸ਼ੈਂਟ ਜ਼ਰੂਰ ਪਰੇਸ਼ਾਨ ਹੋ ਰਹੇ ਨੇ ਓਪੀਡੀ ਬੰਦ ਹੋਣ ਕਰਕੇ। ਤੇ ਜਿਸ ਤਰ੍ਹਾਂ ਨਾਲ ਲੋਕ ਆ ਰਹੇ ਨੇ, ਜਾ ਰਹੇ ਨੇ, ਐਮਰਜੈਂਸੀ ਸੇਵਾਵਾਂ ਜ਼ਰੂਰ ਜਿਹੜੀਆਂ ਨੇ ਇਹ ਉੱਥੇ ਜ਼ਰੂਰ ਡਾਕਟਰ, ਐਮਰਜੈਂਸੀ ਡਾਕਟਰ ਬੈਠਾ ਹੈਗਾ, ਲੇਕਿਨ ਅਦਰਵਾਈਜ਼ ਡਾਕਟਰਾਂ ਦੀ ਇਹੀ ਜਿਹੜੀ ਇਹ ਸਾਨੂੰ ਜਿਸ ਤਰ੍ਹਾਂ ਨਾਲ ਇੱਕ ਪ੍ਰੈਸ ਨੋਟ ਜਾਰੀ ਰਾਤ ਇਹਨਾਂ ਵੱਲੋਂ ਕੀਤਾ ਗਿਆ ਸੀ ਵੀ ਜਦ ਕੱਲ੍ਹ ਦੀਆਂ ਓਪੀਡੀ ਜਿਹੜੀਆਂ ਸੇਵਾਵਾਂ ਬੰਦ ਰਹਿਣਗੀਆਂ ਜਦ ਤੱਕ ਜਿਹੜਾ ਹੈਗਾ ਕਲਕੱਤਾ ਦੇ ਵਿੱਚ ਜਿਹੜੀ ਲੜਕੀ ਆ ਡਾਕਟਰ ਨੂੰ ਇਨਸਾਫ ਨਹੀਂ ਮਿਲਦਾ। ਫਿਲਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇਹ ਬਿਲਕੁਲ ਹਸਪਤਾਲ ਦੀਆਂ ਤਸਵੀਰਾਂ ਨੇ। ਇੱਥੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਟੈਸਟ ਨਹੀਂ, ਆਮ ਲੋਕ ਨੇ ਜਿਹੜੇ ਇੱਥੇ ਦਵਾਈ ਲੈਣ ਆਏ ਹੋਏ ਨੇ, ਉਹ ਜ਼ਰੂਰ ਇੱਥੇ ਹੈਗੇ ਨੇ, ਇਹ ਘੁੰਮ ਰਹੇ ਨੇ, ਵਾਰ-ਵਾਰ ਚੱਕਰ ਕੱਢ ਰਹੇ ਨੇ, ਪਰ ਉਹਨਾਂ ਨੂੰ ਡਾਕਟਰ ਨਹੀਂ ਮਿਲ ਰਿਹਾ। ਇਹ ਜਿਹੜੇ ਲੋਕਾਂ ਨੂੰ ਨਹੀਂ ਪਤਾ ਸੀਗਾ ਵੀ ਜਿਹੜਾ ਹੈਗਾ ਅੱਜ ਓਪੀਡੀ ਸੇਵਾਵਾਂ ਬੰਦ ਨੇ। ਤੇ ਤੁਸੀਂ ਇੱਥੇ ਦਵਾਈ ਲੈਣ ਆਏ ਸੀਗੇ?
ਜੀ ਜੀ, ਠੀਕ ਹੈ,
ਕੀ ਕਹਿੰਦੇ ਪਏ ਨੇ?
ਠੀਕ ਹੈ ਤਰਸੇਮ ਜੀ, ਤੁਸੀਂ ਇੱਥੇ ਤਸਵੀਰਾਂ ਸਾਡੇ ਨਾਲ ਸਾਂਝਾ ਕੀਤੀਆਂ। ਲਗਾਤਾਰ ਡਾਕਟਰਸ ਨਾਲ ਆਪਣੀ ਗੱਲਬਾਤ ਜਾਰੀ ਰੱਖੋ, ਅਸੀਂ ਜ਼ਰੂਰ ਤੁਹਾਡਾ ਰੁਖ ਕਰਾਂਗੇ, ਪਲ ਪਲ ਦਾ ਅਪਡੇਟ ਇਸ ਰੋਸ ਪ੍ਰਦਰਸ਼ਨ ਨੂੰ ਲੈ ਕੇ ਲੈਂਦੇ ਰਵਾਂਗੇ। ਫਿਲਹਾਲ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਉੱਥੇ ਹੀ ਅੰਮ੍ਰਿਤਸਰ ਤੋਂ ਸਾਡੇ ਸਹਿਯੋਗੀ ਭਰਤ ਸ਼ਰਮਾ ਸਾਡੇ ਨਾਲ ਲਾਈਵ ਜੁੜੇ ਹੋਏ ਸੀ। ਤਾਂ ਭਰਤ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਬਠਿੰਡਾ ਤੋਂ ਸਾਡੇ ਸਹਿਯੋਗੀ ਕੁਲਵੀਰ ਬੀਰਾ ਜੀ, ਜਿਨ੍ਹਾਂ ਨੇ ਸਾਡੇ ਨਾਲ ਤਸਵੀਰਾਂ ਸਾਂਝਾ ਕੀਤੀਆਂ, ਤਾਂ ਕੁਲਵੀਰ ਜੀ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਦੇਸ਼ ਭਰ ਦੇ ਡਾਕਟਰਾਂ ਦੇ ਵਿੱਚ ਇਹ ਰੋਸ ਵੇਖਣ ਨੂੰ ਮਿਲ ਰਿਹਾ ਹੈ ਜੋ ਕੋਲਕਾਤਾ ਦੇ ਵਿੱਚ ਸ਼ਰਮਨਾਕ ਤੇ ਘਿਨੌਣੀ ਘਟਨਾ ਵਾਪਰੀ, ਉਸ ਨੂੰ ਲੈ ਕੇ ਇਨਸਾਫ ਦੀ ਮੰਗ ਇਹਨਾਂ ਡਾਕਟਰਾਂ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਵੇਲਾ ਇੱਕ ਛੋਟੇ ਜਿਹੇ ਵਕਫੇ ਦਾ, ਤੁਸੀਂ ਬਣੇ ਰਹੋ।